ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਗੰਡੀਵਿੰਡ ਧੱਤਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ, ਬਾਈ ਬਲਜੀਤ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਦੋ ਵਹਿੜਾਂ ਲੈ ਕੇ ਆਇਆ ਏ, ਪਲੂਣ ਤੇ ਇੱਕ ਦੂਸਰਾ ਸੂਆ। ਡਿਟੇਲ ਕਰਦੇ ਹਾਂ ਸਾਂਝੀ, ਬਣੇ ਰਹੋ ਐਂਡ ਤੱਕ। ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਕਰਾਉਂਦੇ ਹਾਂ ਖਰੀਦਦਾਰੀ, ਜੁੜੇ ਰਹੋ। ਬਾਈ ਬਲਜੀਤ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋ ਚੜ੍ਹਦੀ ਕਲਾ ਭਰਾ?
ਸੋ ਚੜ੍ਹਦੀ ਕਲਾ, ਚੜ੍ਹਦੀ ਕਲਾ, ਕਿਰਪਾ ਜੀ ਮਾਲਕ ਦੀ, ਗੁਰੂ ਰਾਮਦਾਸ ਦੀ।
ਓਕੇ ਰਿਪੋਰਟ ਆ? ਠੀਕ ਹੈ ਜੀ, ਚਲੋ ਸ਼ੁਕਰ ਆ।
ਹਾਂਜੀ।
ਐਡਰੈਸ ਕਰੀਏ ਨੋਟ।
ਵੀਰ ਜੀ ਪਿੰਡ ਗੰਡੀਵਿੰਡ, ਹਾਂਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ ਹਾਂਜੀ, ਪੱਟੀ ਆ ਗਈ ਜੀ।
ਹਾਂਜੀ ਹਾਂਜੀ, ਪੱਟੀ ਆ ਗਈ।
ਠੀਕ ਹੈ, ਸੌਰੀ।
ਹਾਂਜੀ।
ਤੇ ਮੋਬਾਈਲ ਨੰਬਰ?
ਅਠੱਤਰ ਤਿੰਨ ਅਠੱਤਰ ਛਪੰਜਾ ਜ਼ੀਰੋ ਇਕਹੱਤਰ।
ਹਾਂ, ਠੀਕ ਹੈ ਜੀ।
ਹਾਂਜੀ।
ਦੋ ਵਹਿੜਾਂ ਗੱਬਣਾ,
ਦੋ ਵਹਿੜਾਂ, ਹਾਂਜੀ, ਗੱਬਣ, ਇੱਕ ਪਹਿਲੂਣ ਜੋ ਚਾਰ ਦੰਦ ਮੂੰਹੋਂ ਆ ਡੱਬੀ ਫਾਰਮ ਵਾਲੇ, ਫਾਰਮ ਵਾਲੀ ਵੱਛੀ ਬਹੁਤ ਵੱਡੀ ਵੇਖੋ।
ਚੌਗੀ ਹੋ ਗਈ ਹਨਾ। ਵਾਹ ਵਾਹ ਵਾਹ। ਪਲੂਣ ਇਹ ਪਹਿਲਾ ਸੂਆ ਹੀ ਆ।
ਹਾਂਜੀ, ਪਹਿਲਣ ਸੂਆ ਜੀ, ਪਹਿਲਣ ਸੂਣਾ ਇਹਨੇ।
ਕਿਆ ਬਾਤ ਹੈ। ਸਮਾਂ ਕਿੰਨਾ ਰਹਿ ਗਿਆ ਬਾਈ ਜੀ?
ਸਮਾਂ ਇਹਦੇ ਦਸ ਦਿਨ, ਦਸ ਤੋਂ ਪਲੱਸ ਵੀ ਲ- ਲੈ ਹੀ ਸਕਦੀ ਆ, ਘੱਟ ਵੀ ਸਕਦੇ ਆ, ਵੱਧ ਵੀ ਸਕਦੇ ਤੇ।
ਕਿਉਂਕਿ ਸਮੁੰਦਰ ਆ ਭਰਿਆ ਨਾ, ਹਾਂ, ਇਹ ਚ ਦੋ ਚਾਰ ਦਿਨ ਉਧਰ ਉਧਰ ਹੀ ਸਮਾਂ।
ਹਾਂ ਬਸ ਜੀ ਬਸ, ਕੁਛ ਨਹੀਂ ਕਹਿ ਸਕਦੇ ਐ ਗੱਡੀ ਚੜੇ ਤੇ। ਹਾਂਜੀ ਹਾਂਜੀ।
ਤੇ ਬਾਕੀ ਢਿੱਲ ਢੁੱਲ ਵਿਖਾਇਓ ਬਹਾਨੇ ਦੀ ਫੜ ਕੇ, ਕਿੰਨੀ ਕੁ ਰਹਿ ਗਈ ਆ।
ਢਿੱਲ ਢੁੱਲ ਬਹੁਤ ਜ਼ਿਆਦਾ ਵੇਖੋ ਜੀ।
ਵਾਹ ਵਾਹ ਵਾਹ, ਕਿਆ ਬਾਤ।
ਹਾਂਜੀ, ਤੇ ਪਿਆ ਉਤਰਾ ਹੀ ਫਾਰਮ ਵਾਲੀ ਵੱਛੀ ਆ ਸੰਧੂ ਸਾਹਿਬ।
ਹੂੰ, ਕੱਦ ਵਜਨ ਫੁੱਲ ਵੱਡਾ ਹਨਾ।
ਹਾਂ, ਕੱਦ ਵਜਨ ਥਣ ਥੁਣ ਬਹੁਤ ਚੰਗਾ ਲੱਗਾ।
ਹੂੰ, ਥਣ ਵੀ ਚੰਗਾ ਮੁੱਠੀ ਵਾਲਾ ਹਨਾ।
ਹਾਂਜੀ ਹਾਂਜੀ ਹਾਂਜੀ। ਵੱਛੀ ਕੱਦ ਵੇਖੋ ਨਾਲੇ ਮੇਰੇ ਕੰਮ ਕਿੱਡਾ ਕੱਦ ਬਹੁਤ ਤਗੜਾ।
ਤੇ ਮੂੰਹ ਹੂੰ ਕੱਦ ਤੁਹਾਡੇ ਜਿੱਡੀ ਜਵਾਨ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਹੂੰ, ਤੇ ਖੋਲ ਕੇ ਤੋਰਾ ਤਰਾ ਕਰਵਾ ਦਿਓ ਚੈੱਕ।
ਲਓ ਜੀ, ਕਰਾਓ ਤੋਰਾ ਚੈੱਕ।
ਚਾਰ ਦੰਦ ਮੂੰਹ ਤੋਂ ਹੋ ਗਿਆ ਨਾ।
ਮੂੰਹ ਵੀ ਚਾਰ ਦੰਦ।
ਹੂੰ, ਫਿਰ ਅਜੇ ਹਫਤਾ ਵੀ ਲੈ ਗਈ ਤੇ ਬਣ ਜੂਗੀ ਚੰਗੀ ਹਫਤੇ ਨੂੰ।
ਹਾਂ ਹਾਂ, ਹਾਂ ਠੀਕ ਹੈ, ਪੰਡ ਪਾਜੂ ਸੰਧੂ ਸਾਹਿਬ।
ਹੂੰ, ਪੂਰੀ ਬਣ ਜੂਗੀ। ਤੋਰਾ ਤਰਾ ਵੀ ਚੰਗਾ ਏ,
ਹਾਂਜੀ ਹਾਂਜੀ
ਪੂਰਾ ਥੱਲੇ ਵਿਖਾਲਾ ਵਿਖਾਉਂਦੀ ਆ ਤੁਰਦਿਆਂ ਫਿਰਦਿਆਂ।
ਹਾਂਜੀ ਹਾਂਜੀ ਹਾਂਜੀ। ਇਹਦਾ ਇੱਕ ਅੱਠਾਂ ਦਸਾਂ ਦਿਨਾਂ ਤੋਂ ਬਹੁਤ ਜ਼ਿਆਦਾ ਆ ਜੀ ਸੰਧੂ ਸਾਹਿਬ।
ਹੂੰ, ਚਲੋ ਲਾਇਓ। ਸੋਹਣੀ ਆ, ਰੰਗ ਪ੍ਰਿੰਟ ਬੜਾ ਸੋਹਣਾ ਹਨਾ, ਸਹਿ ਵਰਗਾ ਰੰਗ ਏ, ਸਹਿ ਵਰਗੇ ਜਿਵੇਂ ਕੰਨ ਤਾਂ ਚੁੱਕਦੀ ਨਾ, ਨਿੱਕਾ ਜੀ ਫੇਸ ਕੁਆਲਿਟੀ ਬੋਦੀ ਵਾਲੀ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ, ਬਸ ਜੀ ਬਸ। ਹਾਂਜੀ ਹਾਂਜੀ ਹਾਂਜੀ। ਮੂੰਹ ਵੇਖੋ ਕਿੱਡਾ ਚੰਗਾ ਲੱਗਾ ਜੀ।
ਨਹੀਂ, ਬਹੁਤ ਸੋਹਣਾ ਮੂੰਹ, ਕ੍ਰੋਸ ਆ ਨਾਲੇ, ਨਾਲੇ ਹੈਗੀ ਸਾਰੀ ਕ੍ਰੋਸ ਆ ਨਾ ਜੀ।
ਹਾਂਜੀ, ਬਰੀਡ ਬਰੀਡ। ਹਾਂਜੀ ਹਾਂਜੀ। ਕੋਈ ਗਰਮੀ ਨਹੀਂ, ਕੋਈ ਕੁਛ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਕਰਮਾਂ ਨੂੰ।
ਇਹਨਾਂ ਨੂੰ ਕ੍ਰੋਸ ਨੂੰ ਗਰਮੀ ਗੁਰਮੀ ਦਾ ਕੋਈ ਨਹੀਂ ਜੀ।
ਹਾਂ ਬਸ ਜੀ।
ਲੋ ਜੀ ਸੱਜਣੋ, ਥਣ ਵੀ ਹੱਥੀ ਮੁੱਠੀ ਵਾਲਾ ਹੀ ਆ, ਬਿਲਕੁਲ ਓਕੇ, ਚਵਾਈ ਹੋ ਕੇ ਨਿਕਲੂਗੀ।
ਮੁੱਠੀ ਚਵਾਈ, ਮੁੱਠੀ ਵਾਲਾ ਜੀ। ਹਾਂਜੀ
ਤੇ ਬਾਈ ਜੀ, ਫਿਰ ਇਹਦੀ ਕੀਮਤ ਕੀ ਕਰ ਦਈਏ?
ਕੀਮਤ ਜੀ ਇਹੋ ਜਿਹਾ ਹੁਣ ਪਝੱਤਰ ਵੀ ਮੰਗੀ ਜਾਂਦੇ, ਅੱਸੀ ਵੀ ਮੰਗੀ ਜਾਂਦੇ, ਪਰ ਆਪਾਂ ਨਹੀਂ ਮੰਗਣਾ ਸੰਧੂ ਸਾਹਿਬ। ਆਪਾਂ ਤਾਂ ਵਿੱਚ ਪਹਿਲੀ ਵੀਡੀਓ ਆਪਾਂ ਨੇ, ਆਪਾਂ ਸਿਰਫ ਵੇਚਣ ਵਾਲੀ ਗੱਲ ਕਰਨੀ, ਛੋਟੇ ਛੋਟੇ ਮੁੱਲ ਪਾਉਣੇ ਆ।
ਹਾਂ ਜੀ,
ਮੁੱਲ ਸੱਠ ਹਜ਼ਾਰ ਸੰਧੂ ਸਾਹਿਬ, ਦੋ ਛੱਡ ਦਈਏ।
ਠੀਕ ਹੈ ਜੀ। ਵੇਖ ਲਓ, ਤੁਹਾਡੀ ਖੁਸ਼ੀ ਆ।
ਹਾਂ ਨਾ, ਇਹ ਪਚਵੰਜਾ ਦੀ।
ਪਚਵੰਜਾ ਦੀ ਉਹ ਚੋਂ
ਹਾਂਜੀ, ਉਹ ਮਾਨਤਾ ਨਹੀਂ ਹੋਊ, ਜ਼ਿਆਦਾ ਨਹੀਂ ਹੋਣਾ।
ਦੋ ਹਜ਼ਾਰ ਦਾ ਜੂ ਕਰ ਦਈਏ, ਦੋ ਦਾ ਨਾ ਕਰ ਦਈਏ, ਜਾਣ ਦੇ ਵਾਅਦਾ ਪਿਆਰ ਕਰਦੇ ਕਰਕੇ ਤੁਹਾਨੂੰ ਆਖਿਆ ਹਨਾ, ਕਿਸੇ ਨੇ ਵੇਚ ਵੱਟ ਕਰਨੀ ਹੁੰਦੀ, ਦੋ ਰੁਪਈਏ ਮਿਲ ਜਾਂਦੇ ਆ।
ਨਹੀਂ, ਇੱਕ ਇੱਕ ਹਜ਼ਾਰ ਦਾ ਚੱਲ ਕਰਦੇ ਹੋ ਤੇਰੀ ਮੈਂ। ਠੀਕ ਠੀਕ ਹੈ, ਠੀਕ ਕਰਦੇ ਕਰਦੇ। ਹਾਂ ਸਹੀ ਗੱਲ ਹੈ ਜੀ।
ਕਿਆ ਬਾਤ ਹੈ। ਇਹਨੂੰ ਥਣ ਕਿਹੜਾ ਲਾਤਾ ਮੱਝਾਂ ਵਾਲਾ।
ਵੇਖੋ ਜੀ ਵੇਖੋ, ਤੁਸੀਂ ਵੀਡੀਓ ਪਾਉਂਦੇ ਹੋ ਜਾਂ ਥਣ ਵੇਖਿਆ ਨਹੀਂ ਹੋਣਾ।
ਹੈਂ, ਵਾਹ। ਖੋਲੋ ਕਰਮ ਵਾਲੀ ਨੂੰ, ਜਰਸੀ ਆ ਗਈ ਨਾ ਕ੍ਰੋਸ, ਥਣ ਬੜਾ ਸੋਹਣਾ ਲੱਗਾ।
ਹਾਂਜੀ ਹਾਂਜੀ ਸੰਧੂ ਸਾਹਿਬ ਥਣ ਵੇਖੋ ਤੁਸੀਂ ਇਹਦਾ।
ਵਾਹ ਜੀ ਵਾਹ। ਹੂੰ ਥਣ ਪੂਰੇ ਮੱਝਾਂ ਵਾਲੇ ਲੰਮੇ ਆ ਸੱਜਣੋ, ਜਰਸੀ ਆ ਗਈ ਪੰਜਾਬ ਵਾਲੀ, ਪੂਰੀ ਫਿੱਟ ਫਾਟ ਹਨਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਪਾ ਜੂਗੀ?
ਦੁੱਧ ਅਗਲੇ ਤੇ ਵੀਹ ਆਂਦੇ, ਪਰ ਆਪਦੀ ਕੋਈ ਸਮਝ ਲਾਵੇ ਸ਼ਾਹ ਜੀ, ਆਪਾਂ ਝੂਠ ਨਹੀਂ ਮਾਰਨਾ, ਆਪਦੀ ਸਮਝ ਲਾਵੇ ਭਾਂਡੇ ਤੋਂ।
ਆ ਹੂੰ ਬਾਕੀ ਸੋਹਣੀ ਆ ਪ੍ਰਿੰਟ ਪ੍ਰੁੰਟ ਵੀ, ਥਣ ਬੜਾ ਸੋਹਣਾ ਕੱਲਾ ਕੱਲਾ, ਚੌਂ ਗੁੱਠਾਂ ਦੇ ਬਿਲਕੁਲ ਬਰਾਬਰ ਦਾ ਹੀ ਥਣ ਲੱਗਾ।
ਹਾਂਜੀ, ਪੁਨਟ ਪੁਨਟ ਬਹੁਤ ਸੋਹਣਾ ਥਣ
ਹੂੰ ਬਰਾਬਰ ਦਾ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਮਿਲਦਾ, ਇਹ ਨਹੀਂ ਕੋਈ ਬਾਈ ਸ਼ਾਈ, ਬਿਲਕੁਲ ਓਕੇ ਆ।
ਬਿਲਕੁਲ ਬਰਾਬਰ ਦਾ।
ਸਮਾਂ ਇਹ ਵੀ ਕੋਈ ਪੰਜ ਸੱਤ ਦਿਨ ਦਾ ਕੋਈ ਲੈ ਜੂ ਨਾ, ਲੈ ਜੂਗੀ ਲੈ ਜੂਗੀ।
ਹਾਂਜੀ ਹਾਂਜੀ, ਪੰਜ ਸੱਤ ਦਿਨ ਹੀ ਇਹ ਵੀ, ਜ਼ਿਆਦਾ ਨਹੀਂ, ਹਾਜ਼ਰ ਹੈ ਜੀ ਇਹ ਵੀ।
ਹਾਂ, ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਸੱਜਣੋ ਜਿਹੜੀ ਤਿਆਰੀ ਕਰਕੇ ਆਪਣੀ ਜਿਹੜੀ ਸੂਪੂਗੀ, ਦੁੱਧ ਪੰਦਰਾਂ ਤੋਂ ਵੀਹ ਵੀ ਕਰ ਸਕਦੀ ਆ, ਪੰਦਰਾਂ ਸੋਲਾਂ ਵੀ ਕਰ ਸਕਦੀ ਆ।
ਹਾਂਜੀ ਹਾਂਜੀ
ਇਹ ਅੰਦਾਜ਼ਾ ਤੁਸੀਂ ਆਪ ਲਾਇਓ। ਜਰਸੀ ਕ੍ਰੋਸ ਅੰਗ ਦੇ ਵਿੱਚ ਆ। ਲਓ ਜੀ, ਤੋਰਾ ਤਾਰਾ ਬਿਲਕੁਲ ਓਕੇ ਹਨਾ,
ਹਾਂਜੀ ਹਾਂਜੀ, ਬਿਲਕੁਲ ਓਕੇ ਜੀ, ਹਵਾਨਾ ਤੋਰਾ ਜੀ।
ਬਿਲਕੁਲ ਓਕੇ। ਹੂੰ ਕ੍ਰੋਸ ਆ ਗਈ ਨਾਲੇ
ਹਾਂਜੀ ਹਾਂਜੀ, ਗਰਮੀ ਗੁਰਮੀ ਦੀ ਸਾਹਿਬ ਪਰਵਾਹ ਹੀ ਕੋਈ ਨਹੀਂ ਇਹਨਾਂ ਨੂੰ।
ਮੱਝ ਹੀ ਆ ਤੇ ਮੱਝਾਂ ਵਾਲਾ ਥਣ ਲੱਗਾ ਮੈਨੂੰ।
ਹਾਂਜੀ ਹਾਂਜੀ,
ਵਾਹ, ਥਣ ਬੜਾ ਸੋਹਣਾ ਲੱਗਾ ਸਵਾਦੀ।
ਥਾਨ ਤੇ ਬਹੁਤ ਚੰਗਾ ਜੀ।
ਹੂੰ ਕੀਮਤ ਫਿਰ ਸ਼ਾਹ ਜੀ ਦੀ ਕੀ ਕਰ ਦਈਏ?
ਕੀਮਤ ਸੰਧੂ ਸਾਹਿਬ ਤੁਸੀਂ ਦੱਸ ਦਿਓ ਕੀ ਕਰ ਲਈਏ।
ਨਹੀਂ ਜੀ, ਚੀਜ਼ ਚੀਜ਼ ਹੈ ਤੁਹਾਡੇ।
ਹੈਂ ਬੋਲੋ ਸੰਧੂ ਸਾਹਿਬ, ਇਹਦਾ ਵੀ ਸੱਠ ਹੀ ਕਰਦੇ।
ਅੱਛਾ, ਤੇ ਹਾਂ ਨਾ
ਹਾਂਜੀ, ਇਹ ਵੀ ਪਚਵੰਜਾ ਦੀ ਦੇ ਦਈਏ।
ਪਚਵੰਜਾ ਦੀ ਮੈਂ ਨਾ ਜੋੜਾ ਹੀ ਉੱਥੇ ਕਰ ਦਈਏ ਜਿੱਥੇ ਉਹ ਤਰਵੰਜਾ ਤਰਵੰਜਾ ਹਜ਼ਾਰ ਦੀ ਹਨਾ,
ਹਾਂਜੀ, ਚੱਲ ਤੇਰੀ ਮੈਂ ਚੱਲ ਕਰ ਦਿਆਂਗੇ, ਜੋੜਾ ਹੀ ਉੱਥੇ ਕਰ ਦਿਆਂਗੇ ਤੇ। ਹਾਂਜੀ ਹਾਂਜੀ, ਕੋਈ ਜ਼ਿਆਦਾ ਫਿਰ ਕਸਾਈ ਨਾ ਕਰੇ ਬਿਲਕੁਲ।
ਇੱਕ ਛੇ ਦੀਆਂ ਜਿਹੜਾ ਮਰਜ਼ੀ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ,
ਜੇ ਸੱਜਣੋ ਜੋੜਾ ਲਓਗੇ ਤੇ ਇੱਕ ਪੰਜ ਦਾ ਫਿਕਸ, ਤੇ ਜੇ ਕੱਲੀ ਕੱਲੀ ਲਓਗੇ ਤੇ ਤਰਵੰਜਾ ਤਰਵੰਜਾ ਹਜ਼ਾਰ ਦੀ ਹਨਾ।
ਫਿਕਸ ਫਿਕਸ। ਹਾਂਜੀ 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 ਹਾਂਜੀ,
ਇਹ ਤੁਸੀਂ ਆਪਣੀ ਸੋਚ ਵਿਚਾਰ ਕਰ ਲਿਓ। ਜੋੜਾ ਲੈਣਾ ਤੇ ਇੱਕ ਹਜ਼ਾਰ ਰੁਪਈਆ ਬਾਈ ਬਲਜੀਤ ਸਿੰਘ ਹੋਰ ਤੁਹਾਨੂੰ ਛੱਡ ਦੇਣਗੇ, ਇੱਕ ਪੰਜ ਦਾ ਜੋੜਾ ਜੈਸ ਨੂੰ ਕਰ ਦੇਣਗੇ। ਤੇ ਜੋੜਾ ਜੇ ਕੱਲੀ ਕੱਲੀ ਲੈਣੀ ਤੇ ਫਿਰ ਤਿੰਨ ਤਿੰਨ ਉੱਤੇ ਲਾਈ ਜਾਇਓ।
ਬਸ ਜੀ। ਹਾਂਜੀ ਹਾਂਜੀ, ਬਹੁਤ ਠੀਕ।
ਤੇ ਵਹਿੜਾਂ ਚੰਗੀਆਂ ਆਪਣੀ ਖਰੀਦਦਾਰੀ ਕਰਿਓ ਗੰਡੀਵਿੰਡ ਧੱਤਲ ਪਹੁੰਚ ਕੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।